ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ life farming ਚੈਨਲ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕਣਕ ਦੀ ਵੈਰਾਈਟੀ 327 DBW ਬਾਰੇ, ਜਿਹੜੀ ਕਿ ਇਸ ਵਾਰ ਪੰਜਾਬ ਦੇ ਇਲਾਕੇ ਦੇ ਵਿੱਚ ਤੇ ਸਾਡੇ ਇਲਾਕੇ ਦੇ ਵਿੱਚ ਬਹੁਤ ਹੀ ਜ਼ਿਆਦਾ ਕਿਸਾਨ ਭਰਾ ਨੇ ਲਾਈ ਹੈ ਤੇ ਆਪਾਂ ਵੀ 10 ਏਕੜ ਦੀ ਜਗ੍ਹਾ ਦੇ ਵਿੱਚ ਲਗਾਈ ਹੈ ਤੇ ਪਹਿਲੀ ਵਾਰ ਲਗਾਈ ਹੈ। ਤੇ ਬੀਜਣ ਤੋਂ ਲੈ ਕੇ ਹੁਣ ਤੱਕ ਮੈਂ ਸਾਰੀ ਇਹਦੀ ਮਤਲਬ ਜੋ ਵੀ ਡਿਟੇਲ ਆ ਤੇ ਜੋ ਵੀ ਇਹਨੂੰ ਪ੍ਰਕਿਰਿਆ ਕਰਦੇ ਰਹੇ, ਸਾਰੀਆਂ ਵੀਡੀਓ ਸਾਂਝੀ ਕਰ ਰਿਹਾ ਸੀ। ਤੇ ਹੁਣ ਅੱਜ ਤੁਸੀਂ ਵੇਖ ਕਣਕ ਇਹ ਲਗਭਗ ਆਪਣਾ ਰੰਗ ਬਦਲਣਾ ਸਟਾਰਟ ਕਰ ਚੁੱਕੀ ਹੈ ਤੇ ਯੈਲੋਪਨ ਯਾਨੀ ਕਿ ਪੱਕਣ ਵੱਲ ਇਹ ਤਿਆਰ ਵਾ। ਤੇ ਅੱਜ ਤੋਂ 20 ਕੁ ਦਿਨ ਪਹਿਲਾਂ ਇਹਦੀ ਵੀਡੀਓ ਸਾਂਝੀ ਕੀਤੀ ਸੀ, ਅੱਜ ਫਿਰ ਇੱਕ ਵੀਡੀਓ ਸਾਂਝੀ ਕਰ ਰਹੇ ਹਾਂ। ਤੇ ਤੁਸੀਂ ਵੇਖ ਸਕਦੇ ਹੋ 327 ਕਣਕ ਦੀ ਵੈਰਾਈਟੀ ਹੈ ਜੀ। ਤੇ ਆਪਾਂ ਪਹਿਲੀ ਵਾਰ ਲਗਾਈ ਹੈ, 10 ਏਕੜ ਦੀ ਜਗ੍ਹਾ ਦੇ ਵਿੱਚ ਲਗਾਈ ਹੈ। ਤੇ ਜੇ ਝਾੜ ਦੀ ਗੱਲ ਕਰੀਏ, ਪਿਛਲੀ ਵਾਰ ਇਸ ਨੇ 32 ਤੋਂ 33 ਕੁਇੰਟਲ ਤੱਕ ਝਾੜ ਦਿੱਤਾ ਜੀ, ਜਿਹੜੇ ਕਿਸਾਨ ਭਰਾਵਾਂ ਦੀ ਫੀਡਬੈਕ ਆਈ ਹੈ। ਤੋ ਸੋ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਹੀ ਆਪਾਂ ਪਹਿਲੀ ਵਾਰ ਇਸ ਵਾਰ ਇਹ ਵੈਰਾਈਟੀ ਲਾਈ ਸੀ। ਬੀਜ ਸਾਨੂੰ ਇੱਥੋਂ ਇੱਕ ਚੰਗੀ ਹੈਗੀ ਸੀ ਫਰਮ, ਉਹ ਤੋਂ ਮਿਲ ਗਿਆ ਸੀ। ਸੋ ਇਹ ਪਿਓਰ ਜਿਹਨੂੰ ਕਹਿ ਸਕਦੇ ਹੋ ਕਿ 327 DBW ਬੀਜ ਸੀ। ਸੋ ਇਸ ਵਾਰ ਬਹੁਤ ਇਲਾਕੇ ਦੇ ਵਿੱਚ ਲੱਗੀ, ਪੂਰੀ ਪੰਜਾਬ ਦੇ ਵਿੱਚ ਲੱਗੀ, ਸਾਡੇ ਇਲਾਕੇ ਦੇ ਵਿੱਚ ਤੇ ਇਹ ਵੀ ਲੱਗੀ ਸਾਡੇ ਪਿੰਡ ਦੇ ਵਿੱਚ। ਤੇ ਹੋਰ ਦੋ ਵੈਰਾਈਟੀਆਂ 826, 187 ਤੇ ਦੂਜੀ 303 ਤੇ 222 ਕਣਕਾਂ ਲੱਗੀਆਂ ਨੇ, ਪਰ ਇਹ ਦੋ ਵੈਰਾਈਟੀਆਂ ਸਭ ਤੋਂ ਜ਼ਿਆਦਾ ਲੱਗੀਆਂ ਨੇ, 327 ਤੇ 826। ਤੇ ਜੇ ਇਹਦੀ ਝਾੜ ਦੀ ਗੱਲ ਕਰੀਏ, ਮੈਂ ਪਹਿਲਾਂ ਦੱਸ ਚੁੱਕਿਆ 32 ਤੋਂ 33 ਕੁਇੰਟਲ ਪਿਛਲੀ ਵਾਰ ਝਾੜ ਰਿਹਾ ਸੀ। ਤੇ ਇਸ ਵਾਰ ਤੁਸੀਂ ਵੇਖ ਸਕਦੇ ਹੋ ਕਿ ਕੀ ਝਾੜ ਦਿੰਦਾ ਵਾ, ਕਿਉਂਕਿ 20 ਕੁ ਦਿਨਾਂ ਤੱਕ ਇਹ ਵੀ ਪੱਕ ਜਾਣਗੀਆਂ। ਤੁਸੀਂ ਵੇਖ ਸਕਦੇ ਹੋ ਕਿ ਆਪਣਾ ਰੰਗ ਯੈਲੋ ਯਾਨੀ ਕਿ ਗੋਲਡਨ ਕਰਨ ਵੱਲ ਜਾ ਰਹੀਆਂ ਨੇ, ਮਤਲਬ 20 ਕੁ ਦਿਨਾਂ ਤੱਕ ਪੱਕ ਜਾਣਗੀਆਂ। ਤੇ ਇਸ ਵਾਰ ਮੌਸਮ ਵੀ ਇਹਦੇ ਕਣਕ ਅਨੁਕੂਲ ਹੈਗਾ, ਠੰਡ ਥੋੜ੍ਹੀ ਜਿਹੀ ਲੰਮੀ ਪੈ ਰਹੀ ਹੈ ਤੇ ਹੌਲੀ ਹੌਲੀ ਜਾ ਰਹੀ ਹੈ, ਯਾਨੀ ਕਿ ਗਰਮੀ ਹੌਲੀ ਹੌਲੀ ਆ ਰਹੀ ਹੈ। ਤੇ ਪਿਛਲੇ ਦੋ ਤਿੰਨ ਦਿਨਾਂ ਤੱਕ ਥੋੜ੍ਹਾ ਜਿਹਾ ਟੈਂਪਰੇਚਰ ਇਨਕਰੀਜ਼ ਹੋਇਆ ਸੀ। ਸੋ ਇਹ ਕਣਕ ਦੇ ਵਾਸਤੇ ਫਿਰ ਵੀ ਅਨੁਕੂਲ ਵਾ ਤੇ ਝਾੜ ਦੇ ਵਿੱਚ ਇਸ ਵਾਰ ਮਤਲਬ ਵਧਣ ਦਾ ਹੀ ਅਸਾਰ ਹੈਗੇ ਨੇ। ਸੋ ਮੈਂ ਪਹਿਲਾਂ ਵੀ ਇੱਥੋਂ ਵੀਡੀਓ ਸਾਂਝੀ ਕਰਦਾ ਰਿਹਾ, ਉਹ ਮੋਟਰ ਆ ਜੀ ਆਪਣੀ, ਤੇ ਇੱਥੋਂ ਅੱਜ ਫਿਰ ਇੱਕ ਵੀਡੀਓ ਸਾਂਝੀ ਕਰ ਰਹੇ ਹਾਂ। ਤੇ ਤੁਸੀਂ ਵੇਖ ਸਕਦੇ ਹੋ 327 ਕਣਕ ਹੈ ਜੀ। ਤੇ ਪਹਿਲੀ ਵਾਰ ਬੀਜੀ, ਹੈਪੀ ਸੀਡਰ ਨਾਲ ਬਿਜਾਈ ਕੀਤੀ ਹੈ ਤੇ 40 ਕਿਲੋ ਬੀਜ ਪਾਇਆ ਸੀ ਤੇ ਨਾ ਇਹ ਕੋਈ ਡਿੱਗੀ ਹੈ, ਕਿਉਂਕਿ ਪਹਿਲਾਂ ਹਵਾ ਹਨੇਰੀ ਕਾਫੀ ਵਗੀ ਸੀ, ਗਲੇਮਾਰੀ ਵੀ ਹੋਈ ਸੀ ਤੇ ਹੋਰ ਇਹਦੇ 'ਚ ਗੁੱਲੀ ਡੰਡਾ ਨਦੀਨ ਵੀ ਕੰਟਰੋਲ ਹੋਇਆ। ਕੋਈ ਨਾ ਮਾਤਰ ਇੱਕ ਅੱਧਾ ਬੂਟਾ ਸਾਨੂੰ ਦੇਖਣ ਨੂੰ ਮਿਲਦਾ ਵਾ। ਸੋ ਹੋਰ ਕੋਈ ਨਦੀਨ ਚੌੜੀ ਪੱਤੀ ਵਾਲਾ ਵੀ ਵਿੱਚ ਨਹੀਂ ਹੈਗਾ, ਕੋਈ ਗੁੱਲੀ ਡੰਡੇ ਦਾ ਕੋਈ ਟਾਵਾਂ ਟਾਵਾਂ ਬੂਟਾ ਵੇਖਣ ਨੂੰ ਮਿਲਦਾ ਵਾ। ਤੇ ਜੇ ਝਾੜ ਦੀ ਗੱਲ ਕਰੀਏ ਤਾਂ ਝਾੜ ਵੀ ਇਸ ਵਾਰ ਵਧੀਆ ਆ ਸਕਦਾ ਵਾ, ਤੇ ਜੇ 25-26 ਕੁਇੰਟਲ ਵੀ ਨਿਕਲਿਆ ਤਾਂ ਬਹੁਤ ਵਧੀਆ ਵਾ। ਤੇ ਜੇ ਹੁਣ ਇਹਦੇ ਰੁਝਾਨ ਆ ਰਹੇ ਨੇ, ਜਿਵੇਂ MP ਵਿੱਚ ਕਣਕ ਵੱਢ ਰਹੇ ਨੇ, ਉੱਥੇ ਵੀ ਝਾੜ ਵਧੀਆ ਆ ਰਿਹਾ ਜੀ। ਜੇ ਉੱਥੇ ਵਧੀਆ ਆ ਰਿਹਾ ਤਾਂ ਪੰਜਾਬ ਦੇ ਵਿੱਚ ਵੀ ਆਟੋਮੈਟਿਕਲੀ ਵਧੇਗਾ। ਸੋ ਇਹਨੂੰ ਜੇ ਹੋਰ ਗੱਲ ਕਰੀਏ ਡਿਟੇਲ ਦੇ ਵਿੱਚ ਥੋੜ੍ਹਾ ਜਿਹਾ, ਤੀਜਾ ਪਾਣੀ ਤੋਂ ਵੇਖ ਸਕਦੇ ਹੋ ਕਿ ਇਹਨੂੰ ਸਿਰਫ ਤਿੰਨ ਪਾਣੀ ਲਾਏ ਨੇ ਤੇ ਸਾਡੇ ਇਲਾਕੇ ਦੇ ਸਿਰਫ ਤਿੰਨ ਪਾਣੀ ਲੱਗਦੇ ਨੇ ਜ਼ਮੀਨ ਦੇ ਹਿਸਾਬ ਦੇ ਨਾਲ, ਤੇ ਇਹ ਤੋਂ ਵੱਧ ਕੋਈ ਪਾਣੀ ਕਿਸਾਨ ਭਰਾ ਨਹੀਂ ਲਾਉਂਦਾ। ਸੋ ਇਹਨੂੰ ਆਖਰੀ ਪਾਣੀ ਜਿਵੇਂ ਕਹਿ ਸਕਦੇ ਕਿ ਆਪਾਂ ਅੱਜ ਤੋਂ ਮਹੀਨਾ ਕੁ ਪਹਿਲਾਂ ਜਦੋਂ ਇਹ ਸਿੱਟੇ ਨਿਕਲਣੇ ਸਟਾਰਟ ਹੋਏ ਉਦੋਂ ਲਾਇਆ ਸੀ, ਤੇ ਹੁਣ ਸਾਡਾ ਕੋਈ ਵਿਚਾਰ ਨਹੀਂ ਇਹਨੂੰ ਪਾਣੀ ਲਾਉਣ ਦਾ। ਸੋ ਜਦੋਂ ਇਹ ਫੇਰ ਇੱਕ ਵੀਡੀਓ ਸਾਂਝੀ ਕਰਾਂਗੇ ਜਦੋਂ ਇਹ ਪੂਰੀ ਤਰ੍ਹਾਂ ਇਹ ਖੱਟੀ ਹੋ ਜਾਏਗੀ, ਯਾਨੀ ਕਿ ਪੱਕ ਜਾਏਗੀ। ਤੇ ਜੇ ਇਹਦੀ ਘੁੰਡੀਆਂ ਦੇ ਵਿੱਚ ਗੱਲ ਕਰੀਏ ਤਾਂ ਘੁੰਡੀਆਂ ਦੇ ਵਿੱਚ ਵੀ 20 ਤੋਂ 25 ਕੋਈ ਘੁੰਡੀਆਂ ਤੇ ਕੋਈ 19 ਤੋਂ 18 ਘੁੰਡੀਆਂ ਹੈਗੀਆਂ ਨੇ ਸਿੱਟੇ ਦੇ ਵਿੱਚ, ਤੇ 4 ਤੋਂ 6 ਦਾਣੇ ਇੱਕ ਘੁੰਡੀ ਦੇ ਵਿੱਚ ਪਏ ਨੇ। ਸੋ ਇਹ ਹੈ ਜੀ 327 DBW ਕਣਕ ਦੀ ਵੈਰਾਈਟੀ।